ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਬਲੈਰੋ ਗੱਡੀ, ਸੇਲ ਵਾਸਤੇ ਹੈ ਜੀ। ਬਾਕੀ ਵੀਰ ਨਾਲ ਗੱਲਬਾਤ ਕਰਦੇ ਹਾਂ ਜੀ, ਇਹ ਤੋਂ ਜਾਣਕਾਰੀ ਲੈਂਦੇ ਹਾਂ ਜੀ। ਬਾਕੀ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਹਾਂ ਜੀ, ਵਲਟੋਹਾ, ਪਿੰਡ ਵਲਟੋਹਾ, ਬਾਬਾ ਭਾਈ ਝਾੜੂ ਸਾਹਿਬ ਦੇ ਨੀਅਰ ਹੈ ਜੀ ਵੀਰ ਦਾ ਘਰ। ਬਾਕੀ ਆਪਾਂ ਵੀਰ ਤੋਂ ਜਾਣਕਾਰੀ ਲੈਂਦੇ ਹਾਂ। ਤੇ ਵੀਰ ਜੀ, ਕੀ ਹਾਲ ਚਾਲ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ।
ਵਧੀਆ।
ਵੀਰ ਜੀ, ਕੀ ਕਿੰਨਾ ਮਾਡਲ ਹੈ ਜੀ ਇਹ?
ਇਹ ਵੀਰ ਜੀ ਆਪਣੀ ਬਾਰਾਂ ਬਾਰ੍ਹਵਾਂ ਮਹੀਨਾ, ਬਾਰਾਂ ਮਾਡਲ ਆ ਤੇ ਬਾਰਾਂ ਮਾਡਲ।
ਬਾਰ੍ਹਵਾਂ ਮਹੀਨਾ, ਬਾਰਾਂ ਮਾਡਲ ਹੈ।
ਹਾਂਜੀ।
ਠੀਕ ਹੈ ਜੀ, ਠੀਕ। ਤੇ ਬਾਕੀ ਕੀ ਕੀ ਅਲੋਏ ਲੋਏ ਵਿਖਾ ਦਿਓ ਵੀਰ ਜੀ ਇੱਧਰ।
ਲੋਏ ਵੀਰ ਜੀ ਲੱਗੇ, ਸਤਾਰਾਂ ਇੰਚੀ ਲੋਏ ਲੱਗੇ ਆ, ਐਸੈਸਰੀ ਲੱਗੀ ਅੰਦਰ ਵਧੀਆ ਗੱਡੀ ਦੇ।
ਹਾਂਜੀ, ਤੇ ਕੀ ਕੰਡੀਸ਼ਨ ਹੈ? ਠੀਕ ਹੈ ਜੀ, ਠੀਕ ਹੈ।
ਹਾਂਜੀ
ਅੰਦਰੋਂ ਆ ਜਾਓ, ਕੰਡੀਸ਼ਨ ਚੈੱਕ ਕਰਾ ਦਿਓ ਅੰਦਰੋਂ। ਵੀਰ ਜੀ, ਇਹ ਸੇਲ ਵਾਸਤੇ ਹੈ ਜੀ ਗੱਡੀ, ਪਿੰਡ ਵਲਟੋਹਾ ਜੀ, ਬਾਬਾ ਭਾਈ ਝਾੜੂ ਸਾਹਿਬ ਦੇ ਨੀਅਰ। ਅੰਦਰੋਂ ਵਿਖਾ ਦਿਓ ਸਾਰੀ, ਚੈੱਕ ਕਰ ਸਕਦੇ ਜੀ ਵੀਰ ਜੀ ਤੁਸੀਂ ਅੰਦਰੋਂ ਲੋਕੇਸ਼ਨ। ਬਹੁਤ ਸੋਹਣੀ ਗੱਡੀ ਹੈ ਜੀ ਅੰਦਰੋਂ, ਤੇ ਸੀਟ ਕਵਰ ਪੂਰੇ ਓਕੇ ਹੈ ਜੀ। ਬਾਕੀ ਆਟੋਮੈਟਿਕ ਹੈ ਜੀ ਗੱਡੀ, ਬਾਰੀਆਂ ਸ਼ੀਸ਼ੇ ਸਾਰੇ ਆਟੋਮੈਟਿਕ ਹੈ ਜੀ। ਅਲੋਏ ਲੱਗੇ ਹੈ ਜੀ ਗੱਡੀ ਨੂੰ, ਬਾਰਾਂ ਮਾਡਲ ਹੈ ਜੀ ਗੱਡੀ। ਤੇ ਬਾਕੀ ਲਾਸਟ ਤੇ ਆਪਾਂ ਵੀਰ ਤੋਂ ਡਿਮਾਂਡ ਪੁੱਛਦੇ ਹਾਂ ਜੀ ਕਿੰਨੀ ਹੈ ਜੀ। ਬਾਕੀ ਚੈੱਕ ਕਰ ਸਕਦੇ ਜੀ ਤੁਸੀਂ। ਬਾਕੀ ਵੀਰ ਜੀ, ਬੈਕ ਸਾਈਡ ਤੋਂ ਚੈੱਕ ਕਰਾ ਦਿਓ ਇੱਕ ਵਾਰੀ ਚੰਗੀ ਤਰ੍ਹਾਂ ਵੀਰਾਂ ਨੂੰ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਹੈ ਜੀ। ਤੇ ਬਾਕੀ ਅੱਗੋਂ ਚੈੱਕ ਕਰਾ ਦਿਓ ਵੀਰ ਨੂੰ। ਬਾਕੀ ਆਪਾਂ ਬਾਕੀ ਜਾਣਕਾਰੀ ਲਾਸਟ ਤੇ ਦਿੰਦੇ ਆ ਸਾਰੇ। ਇੱਕ ਵਾਰੀ ਗੱਡੀ ਚੈੱਕ ਕਰਾਓ, ਅਲੋਏ ਲੱਗੇ ਆ ਜੀ, ਸਤਾਰਾਂ ਇੰਚ ਅਲੋਏ ਆ ਜੀ ਗੱਡੀ ਨੂੰ। ਠੀਕ ਹੈ, ਪੂਰੀ ਐ ਸਾਫ਼ ਆ, ਪੇਂਟ ਪੂੰਟ ਓਕੇ ਆ ਜੀ ਸਾਰਾ। ਬਾਕੀ ਮਾੜੀ ਮੋਟੀ ਟੱਚਿੰਗ ਹੋਣੀ ਹੁੰਦੀ ਆ। ਵੀਰ ਜੀ, ਕੀ ਕਿੰਨਾ ਮਾਡਲ ਹੈ ਜੀ, ਫੇਰ ਦੱਸ ਦਿਓ ਜੀ ਇੱਕ ਵਾਰੀ।
ਵੀਰ ਜੀ, ਬਾਰ੍ਹਵੇਂ ਮਹੀਨੇ ਦੀ ਬਾਰਾਂ ਮਾਡਲ ਆ।
ਅੱਛਾ ਜੀ, ਤੇ ਕਿੱਥੋਂ ਤੱਕ ਪਾਸਿੰਗ ਇਹਦੀ?
ਹਾਂਜੀ, ਸਤਾਈ ਤੀਕਰ ਪਾਸਿੰਗ ਆ ਜੀ।
ਠੀਕ ਹੈ ਜੀ, ਸਤਾਈ ਤੱਕ ਪਾਸਿੰਗ ਹੈ ਜੀ।
ਹਾਂਜੀ,
ਕਿੰਨਵਾਂ ਓਨਰ?
ਸੈਕਿੰਡ ਓਨਰ ਆ ਜੀ।
ਸੈਕਿੰਡ ਓਨਰ ਹੈ ਜੀ।
ਹਾਂਜੀ
ਇਹ ਸੈਕਿੰਡ ਓਨਰ ਆ ਤੇ ਅੱਗੇ ਥਰਡ ਲਈ ਹੋਊਗੀ ਨਾ?
ਹਾਂਜੀ ਹਾਂਜੀ।
ਤੁਸੀਂ ਨਾਂ ਕਰਾਈ ਵੀਰ ਜੀ ਇਹ?
ਨਹੀਂ ਜੀ, ਆਪਾਂ ਨਾਂ ਨਹੀਂ ਕਰਾਈ, ਅਗਲਾ ਬੰਦਾ ਆਪਦੇ ਨਾਂ ਕਰਾ ਸਕਦਾ।
ਠੀਕ ਹੈ ਜੀ, ਠੀਕ ਜੀ। ਵੀਰ ਜੀ, ਵੀਰ ਆਇਆ ਜੀ ਬਾਹਰੋਂ, ਪੁਰਤਗਾਲ, ਪੁਰਤਗਾਲ ਤੋਂ ਆਏ ਵੀਰ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਵੀਰ ਨੇ ਜਾਣਾ ਹੈ ਜੀ ਬਾਹਰ। ਠੀਕ ਹੈ ਜੀ, ਸਤਾਈ ਤਰੀਕ ਨੂੰ ਫਲਾਈਟ ਹੈ ਵੀਰ ਜੀ ਤੁਹਾਡੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੁਹਾਡੇ ਦੱਸਣ ਮੁਤਾਬਕ ਸਤਾਈ ਤਰੀਕ ਨੂੰ ਫਲਾਈਟ ਹੈ। ਜਦੋਂ ਵੀਰ ਆਇਆ ਸੀ ਬਾਹਰ ਤੋਂ ਉਦੋਂ ਵੀਰ, ਹਾਂਜੀ ਠੀਕ ਹੈ ਜੀ, ਵੀ ਤੁਸੀਂ ਲੋੜ ਹੀ ਤੁਹਾਨੂੰ, ਤੁਸੀਂ ਗੱਡੀ ਲੈ ਲਈ ਤਦ ਕਰਕੇ ਤੇ ਵੇਚ ਜਾਣੀ ਹੈ ਜੀ।
ਆਹੋ, ਤੇ ਦੋ ਕੁ ਮਹੀਨੇ ਹੋਏ ਆਪਾਂ ਨੂੰ ਲਈ ਨੂੰ ਗੱਡੀ ਨੂੰ। ਹਾਂਜੀ ਹਾਂਜੀ। ਹੁਣ ਆਪਾਂ ਜਾਣਾ ਤੇ ਆਪਾਂ ਵੇਚ ਜਾਣੀ ਆ।
ਠੀਕ ਹੈ ਜੀ, ਠੀਕ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ, ਗ੍ਰਿਲ ਗਰੂਲ ਨਵੇਂ ਮਾਡਲ ਦੇ ਵਿੱਚ ਲੱਗੀ ਹੈ ਜੀ।
ਹਾਂਜੀ
ਲਾਈਟਾਂ ਲੂਟਾਂ ਸਾਰੀਆਂ ਓਕੇ ਹੈ ਜੀ ਗੱਡੀ ਦੇ ਪੂਰੇ, ਕੋਈ ਵੀ ਪੈਸਾ ਨਹੀਂ। ਇੰਜਣ ਗੇਅਰ ਦੀ ਵੀਰ ਦੀ ਫੁੱਲ ਗਾਰੰਟੀ ਹੈ ਜੀ।
ਹਾਂਜੀ
ਠੀਕ, ਬਾਕੀ ਸਰਵਿਸ ਹੋਈ ਵੀਰ ਜੀ ਇਹਦੀ?
ਹਾਂਜੀ, ਸਰਵਿਸ ਹੋਈ ਵੀਰ ਜੀ।
ਠੀਕ ਹੈ ਜੀ, ਠੀਕ, ਓਕੇ ਹੈ ਜੀ ਸਾਰਾ ਕੁਝ ਇਹਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਵੀਰ ਜੀ, ਇੰਜਣ ਵਿਖਾ ਦਿਓ ਗੱਡੀ ਦਾ, ਇੰਜਣ ਕਿਵੇਂ ਦਾ ਹੈ,
ਆਹ ਵੀਰ ਜੀ ਵੇਖੋ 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 ਜੀ,
ਆਹ ਵਿਖਾ ਦਿਓ ਜੀ। ਕਿੰਨੇ ਕਿਲੋਮੀਟਰ ਚੱਲੀ ਹੈ ਜੀ ਗੱਡੀ?
ਇੱਕ ਲੱਖ ਪੰਜ ਹਜ਼ਾਰ ਕਿਲੋਮੀਟਰ ਵੀਰ ਜੀ ਚੱਲ ਗਈ ਆ ਔਨ ਰਿਕਾਰਡ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂ, ਸਟਾਰਟਿੰਗ ਵੀਰ ਜੀ ਚੈੱਕ ਕਰਾਇਓ ਮਾੜੀ ਜੀ।
ਅਬ ਕਰਿਓ ਸਟਾਰਟ ਵੀਰ ਜੀ।
ਆ ਵੀਰ ਜੀ, ਮਾਸਾ ਜਿੰਨੀ ਆਵਾਜ਼ ਨਹੀਂ ਆ, ਦੇਖੋ ਚੈੱਕ ਕਰ ਸਕਦੇ।
ਕੋਈ ਹਾਂਜੀ, ਕੋਈ ਆਵਾਜ਼ ਨਹੀਂ ਆਉਂਦੀ ਇੰਜਨ ਦੀ। ਓਕੇ, ਫੁੱਲ ਗਾਰੰਟੀ ਹੈ ਜੀ ਵੀਰ ਵੱਲੋਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਹਾਂਜੀ ਹਾਂਜੀ,
ਰੇਸ ਕਰ ਰਹੇ ਹੋ ਮਾੜੀ ਜੀ। ਠੀਕ ਹੈ ਜੀ,
ਬਸ ਜੀ ਬਸ।
ਠੀਕ ਹੈ ਜੀ, ਠੀਕ। ਮਾਰ ਦਿਓ ਜੀ ਇੰਜਨ। ਵੀਰ ਜੀ ਦੱਸੋ ਡਿਮਾਂਡ ਹੁਣ ਕੀ ਹੈ ਜੀ ਤੁਹਾਡੀ?
ਆਪਣੀ ਵੀਰ ਜੀ ਡਿਮਾਂਡ ਹੈਗੀ ਤਿੰਨ ਪੰਤਾਲੀ।
ਤਿੰਨ ਪੰਤਾਲੀ ਡਿਮਾਂਡ ਹੈ ਜੀ।
ਹਾਂਜੀ,
ਠੀਕ ਹੈ ਜੀ, ਠੀਕ। ਬਾਕੀ ਬਾਕੀ ਮੌਕੇ ਤੇ ਮਾਨ ਤਾਨ ਕਰ ਦਾਂਗੇ।
ਬਾਕੀ ਵੀਰ ਜੀ ਮੌਕੇ ਤੇ ਮਾਨਤਾਨ ਕਰ ਦਾਂਗੇ, ਆਣ ਕੇ ਤਸੱਲੀ ਕਰੋ ਆਪਦੀ, ਚਲਾ ਕੇ ਵੇਖੋ, ਫੇਰ ਖੜੋ ਵੀਰ ਜੀ।
ਠੀਕ ਹੈ ਜੀ, ਠੀਕ। ਹਾਂਜੀ, ਠੀਕ ਹੈ ਜੀ।
ਹਾਂਜੀ,
ਕਿੱਥੋਂ ਤੱਕ ਵੀਰ ਜੀ ਆਪਾਂ?
ਆਪਾਂ ਵੀਰ ਜੀ ਕੋਨੀ ਮਾਨਤਾਨ ਕਰਾਂਗੇ ਜਿੰਨਾ ਵੀ ਹੋ ਸਕਦਾ। ਆਪਾਂ ਤਿੰਨ ਪੈਂਤੀ ਤੱਕ ਛੱਡ ਦਾਂਗੇ ਵੀਰ ਜੀ।
ਤਿੰਨ ਪੈਂਤੀ ਤੱਕ ਮਾਨ ਤਾਨ ਕਰਨਾ ਹੈ।
ਹਾਂਜੀ, ਕਰ ਹੁਣ
ਬਾਕੀ ਆਪਾਂ ਟੈਸਟ ਡਰਾਈਵ ਲੈ ਕੇ ਵੀਰ ਜੀ ਤੁਹਾਨੂੰ ਸਾਰੇ ਚੈੱਕ ਕਰਾ ਦਿੰਦੇ ਆ ਕਿਵੇਂ ਗੱਡੀ ਚੱਲਦੀ ਆ। ਪੂਰੀ ਸਾਫ਼ ਹੈ ਜੀ ਗੱਡੀ ਤੇ।
ਓਕੇ ਓਕੇ ਵੀਰ ਜੀ, ਆਪਦੀ ਜਿੰਨੇ ਵੀਰ ਨੇ ਖੜਨੀ ਆਪਦੀ ਚਲਾ ਕੇ ਵੇਖੇ, ਪੂਰੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਇੱਕ ਦੀ ਵੀਰ ਜੀ ਤੁਸੀਂ ਮਾੜੀ ਜੀ ਲੰਮੀ ਚਲਾ ਕੇ ਵਿਖਾ ਦਿਓ ਗੱਡੀ ਐ ਨੂੰ
ਠੀਕ ਹੈ ਜੀ।
ਛੱਕ ਜਾਂ ਨਿਕਲ ਜੂ।
ਹਾਂਜੀ, ਉਹ ਤਾਂ ਹੈਗਾ।
ਹਾਂਜੀ,
ਬਾਕੀ ਬਾਹਰ ਤੋਂ ਵੀਰ ਜੀ ਆਵਾਜ਼ ਬੂਝ ਹੈ ਓਕੇ ਆ, ਆਪਾਂ ਵੀਡੀਓ ਬਣਵਾਤੀ ਹੈ।
ਓਕੇ ਓਕੇ ਓਕੇ।
ਤੇ ਹਾਂਜੀ, ਤੇ ਤਿੰਨ ਪੰਤਾਲੀ ਵੀਰ ਨੇ ਮੰਗ ਕੀਤੀ ਸੀ ਤੇ ਆਪਾਂ ਬਾਕੀ ਮੌਕੇ ਤੇ ਵੀਰ ਨੇ ਆਖਿਆ ਜੀ ਤਿੰਨ ਪੈਂਤੀ ਦੇ ਵਿੱਚ ਮਾਨਤਾਨ ਕਰਨਾ ਜੀ। ਬਾਕੀ ਹੋਰ ਤੁਸੀਂ ਆਪਣਾ ਡਿਸਕਸ ਕਰ ਲਿਓ ਆਣ ਕੇ ਵੀਰ ਜੀ, ਜਿਹੜੇ ਵੀਰ ਨੂੰ ਗੱਡੀ ਪਸੰਦ ਆਊਗੀ। ਆਪਾਂ ਓਵਰਆਲ ਸਾਰੀ ਚੈੱਕ ਕਰਾਤੀ ਗੱਡੀ। ਬਾਕੀ ਵੀਰ ਜੀ ਆਪਣੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਵੀਰ ਜੀ ਪਿੰਡ ਆਪਣਾ ਵਲਟੋਹਾ, ਨੀਅਰ ਬਾਬਾ ਜੜ ਸਾਹਿਬ ਲਾਗੇ ਆਪਣਾ ਘਰ ਆ, ਜਿਹਨੂੰ ਵੀ ਮਰਜ਼ੀ ਪੁੱਛ ਲਿਓ।
ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ,
ਤੇ ਮੋਬਾਈਲ ਨੰਬਰ ਦੱਸ ਦਿਓ ਵੀਰ ਜੀ।
ਮੋਬਾਈਲ ਨੰਬਰ ਵੀਰ ਜੀ ਆਪਣਾ ਹੈਗਾ ਸਤਾਨਵੇਂ ਅੱਠ ਚੌਦਾਂ ਬਾਹਠ ਅੱਠ ਬਾਰਾਂ। ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਆ, ਸਤਾਨਵੇਂ ਅੱਠ ਚੌਦਾਂ ਬਾਹਠ ਅੱਠ ਬਾਰਾਂ।
ਠੀਕ ਹੈ ਜੀ,
ਜੇ ਵੀਰ ਜੀ ਇਹ ਨੰਬਰ ਨਾ ਲੱਗੇ, ਫੇਰ ਆਪਣਾ ਇੱਕ ਹੋਰ ਨੰਬਰ ਅਠਾਨਵੇਂ ਪੰਜ ਛਪੰਜਾ ਛਪੰਜਾ ਪੰਜ ਸੋਲਾਂ।
ਠੀਕ ਹੈ ਜੀ, ਠੀਕ ਠੀਕ ਵੀਰ ਜੀ ਆਪ
ਆਪਣੀ ਵੀਰ ਜੀ ਤਸੱਲੀ ਕਰਕੇ ਜਿਹਨੇ ਵੀਰ ਭਰਾ ਨੇ ਆਉਣਾ, ਆਪਣੀ ਤਸੱਲੀ ਕਰਕੇ ਖੜੇ, ਫੁੱਲ ਚਲਾ ਕੇ ਵੇਖੇ, ਫੇਰ ਖੜੇ ਗੱਡੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ
ਗੱਡੀ ਵੱਲੋਂ ਕੋਈ ਸ਼ੱਕ ਨਹੀਂ ਵੀਰ ਜੀ।
ਹਾਂਜੀ,
ਹਾਂਜੀ, ਬਾਕੀ ਜਿਹਨੇ ਵੀਰ ਨੇ ਆਉਣਾ ਆਪਦੀ ਤਸੱਲੀ ਕਰਕੇ ਵੇਖੇ ਤੇ ਗੱਡੀ ਮੇਰਾ ਵੀਰ ਆਪਦੀ ਜਿਹਦੇ ਮਨਪਸੰਦ ਲੈ ਜੇ।
ਠੀਕ ਹੈ ਜੀ, ਠੀਕ। ਤੇ ਇਸੇ ਤਰ੍ਹਾਂ ਇਸੇ ਤਰ੍ਹਾਂ ਵੀਰ ਜੀ ਆਪਾਂ ਹੋਰ ਵੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਤੇ Thatha Dairy Farm ਦਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਸੇ ਤਰ੍ਹਾਂ ਸਾਨੂੰ ਸਪੋਰਟ ਕਰਦੇ ਰਹੋ। ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਵਾਂਗੇ ਇਸੇ ਤਰ੍ਹਾਂ। ਧੰਨਵਾਦ।